ਸਾਡੇ ਕੁਝ ਸਾਥੀ ਮਿਸ ਵੀ ਹੋਏ ਆ ਉਤੋਂ ਖਨੌਰੀ ਬਾਰਡਰ ਤੋਂ। 6 ਬੱਚੇ ਜਿਹੜੇ ਆ ਉਹ ਮਿਸ ਆ, ਸਾਨੂੰ ਸ਼ੱਕ ਆ ਪੁਲਿਸ ਚੁੱਕ ਕੇ ਲੈ ਗਈ।
jagjit singh dallewal ਹੋਰਾਂ ਤੇ ਕਾਫੀ ਗੰਭੀਰ ਦੋਸ਼ ਲਗਾਏ ਸੀਗੇ ਕਿ jagjit singh dallewal ਦਾ ਸੰਬੰਧ ਸਿੱਧਾ ਸਿੱਧਾ ਆਰਐਸਐਸ ਨਾਲ ਆ।
ਇੰਨੀ ਬਰਬਰਤਾ ਦੇ ਨਾਲ ਉੱਥੇ ਇੱਕ ਸਾਥੀ ਨੂੰ ਪੁਲਿਸ ਚੁੱਕ ਕੇ ਲੈ ਗਈ ਪੰਜਾਬ ਦੇ ਹੱਦ ਦੇ 300 ਮੀਟਰ ਅੰਦਰ ਆ ਕੇ, ਔਰ ਉਹਨੂੰ ਲਿਜਾ ਕੇ ਕੁੱਟ ਕੇ ਖੇਤਾਂ 'ਚ ਸੁੱਟ ਦਿੱਤਾ, ਉਹਦੀਆਂ ਲੱਤਾਂ ਤੋੜ ਕੇ ਬੋਰੀ 'ਚ ਪਾ ਕੇ ਉਹਨੂੰ ਕੁੱਟਿਆ ਗਿਆ। ਉਹਨਾਂ ਦੇ ਕੋਲ ਹਥਿਆਰ ਨੇ ਪੁਲਿਸ ਦੇ ਕੋਲ, ਉਹ ਸਿੱਧੀਆਂ ਗੋਲੀਆਂ ਮਾਰਨ ਤੇ ਆ ਗਈ ਸਰਕਾਰ। ਤੇ ਜਦੋਂ ਸਿੱਧੀਆਂ ਗੋਲੀਆਂ ਮਾਰਨ ਤੇ ਆ ਗਈ ਤੇ ਫਿਰ ਸਾਨੂੰ ਵਿਚਾਰਨਾ ਪਏਗਾ ਵੀ ਆਪਾਂ ਅੱਗੇ ਵੱਧ ਕੇ ਆਪਣੇ ਬੱਚੇ ਮਰਾਉਣੇ ਨੇ ਜਾਂ ਇਹਦੀ ਕੋਈ ਰਣਨੀਤੀ ਹੋਰ ਤਿਆਰ ਕਰਨੀ। 25-30 ਟਰੈਕਟਰ ਜਿਹੜੇ ਹੈ ਉਹਨਾਂ ਦੇ ਟਾਇਰ ਪਾੜ ਤੇ ਭੰਨ ਤੋੜ ਕੀਤੀ, ਉਹ ਵੀ ਪੰਜਾਬ ਦੀ ਹੱਦ ਦੇ ਅੰਦਰ ਆ ਕੇ। ਔਰ ਤੁਸੀਂ ਵੇਖੋ ਵੀ ਇਹ ਹਾਲਾਤ ਜਿਹੜੇ ਨੇ, ਬਜ਼ੁਰਗਾਂ ਨੂੰ ਵੀ ਕੁੱਟਿਆ ਗਿਆ, ਈਵਨ ਜਿਹੜੇ ਖਾਲਸਾ ਏਡ ਵਾਲੇ ਆ।
ਤੁਸੀਂ ਜੁੜੇ ਹੋਏ ਹੋ ਦੁਨੀਆ ਦੇ ਨਾਲ। ਅੱਜ shambhu border ਤੇ ਜੋ ਕੁਝ ਹੋਇਆ ਤੁਸੀਂ ਸਾਰਾ ਦਿਨ ਤੋਂ ਤਸਵੀਰਾਂ ਦੇਖ ਰਹੇ ਹੋ। ਅੱਜ ਵੀ ਕਾਫੀ ਸ਼ੈਲਿੰਗ ਹੋਈ ਆ, ਕਸ਼ਮਕਸ਼ ਹੋਈ ਆ ਪੁਲਿਸ ਦੇ ਨਾਲ। ਸਾਡੇ ਨਾਲ ਕਿਸਾਨ ਆਗੂ ਨੇ manjit singh rai, ਉਹਨਾਂ ਨਾਲ ਗੱਲਬਾਤ ਕਰਾਂਗੇ ਕਿ ਅੱਜ ਕੀ ਕੁਝ ਵਾਪਰਿਆ। ਹੁਣੇ ਹੁਣੇ ਪੀਸੀ ਹੋ ਕੇ ਹਟੀ ਆ, ਅਗਲੇ ਜਿਹੜੇ ਕੀ ਐਲਾਨ ਨੇ ਕਿਸਾਨ ਜਥੇਬੰਦੀ ਦੇ ਨਾਲ ਗੱਲਬਾਤ ਕਰਾਂਗੇ। ਰਾਏ ਸਾਹਿਬ, ਪਹਿਲਾਂ ਤਾਂ ਇਹ ਜ਼ਰੂਰ ਜਾਣਨਾ ਚਾਹਾਂਗੇ, ਅੱਜ ਜਿਹੜੀ ਕਸ਼ਮਕਸ਼ ਹੋਈ ਆ, ਜਿਸ ਤਰੀਕੇ ਦੇ ਨਾਲ ਸ਼ੈਲਿੰਗ ਲਗਾਤਾਰ ਪੁਲਿਸ ਵੱਲੋਂ ਕੀਤੀ ਗਈ ਆ, ਕਿਸ ਤਰੀਕੇ ਦੇ ਨਾਲ ਅੱਜ ਨੌਜਵਾਨਾਂ ਨੇ ਜਿਹੜਾ ਉਹ ਮੁਕਾਬਲਾ ਕੀਤਾ?
ਦੇਖੋ, ਇਹ ਜਿਹੜੀ ਅੱਜ ਕੀਤੀ ਆ ਬੜੀ ਇਹ ਬਰਬਰਤਾ ਦੇ ਨਾਲ ਉਹਨਾਂ ਨੇ ਸ਼ੈਲਿੰਗ ਕੀਤੀ ਆ, ਕਿਉਂਕਿ ਜਿਹੜੇ ਸਾਡੇ ਬੱਚੇ ਆ ਉਹ ਬਿਲਕੁਲ ਡਿਸਪਲਿਨ 'ਚ ਸੀਗੇ। ਜਦੋਂ ਉਹਨਾਂ ਨੂੰ ਅਸੀਂ ਰੋਕਿਆ ਉਹ ਬਿਲਕੁਲ ਅੱਗੇ ਨਹੀਂ ਵਧੇ, ਔਰ ਜਦੋਂ ਅਸੀਂ ਆਖਿਆ ਕਿ ਸਾਡੇ ਆਗੂ ਅੱਗੇ ਜਾਣਗੇ ਤੇ ਉਹਨਾਂ ਨੇ ਉਹ ਗੱਲ ਮੰਨੀ ਬਿਲਕੁਲ। ਲਗਭਗ ਇੱਥੇ ਜਿਹੜਾ shambhu border ਹੈ ਇਹ ਕੰਟਰੋਲ 'ਚ ਰਿਹਾ, ਪਰ ਜਿਹੜੀ ਮੰਦਭਾਗੀ ਖਬਰ ਆਈ ਹੈ ਉਹ ਖਨੌਰੀ ਬਾਰਡਰ ਤੋਂ ਆਈ ਹੈ। ਖਨੌਰੀ ਬਾਰਡਰ ਤੇ ਇੱਕ ਲੜਕੇ ਤੇ ਮਤਲਬ ਉਹਦੀ ਡੈਥ ਹੋ ਗਈ ਹੈ, ਕਿਉਂਕਿ ਉੱਥੇ ਪੁਲਿਸ ਨੇ ਸਿੱਧੀਆਂ ਗੋਲੀਆਂ ਚਲਾਈਆਂ, ਬੁਲਟ ਚਲਾਏ, ਹੁਣ ਕੋਈ ਰਬੜ ਰੁਬੜ ਦੀ ਗੋਲੀ ਨਹੀਂ, ਸਿੱਧੀਆਂ ਗੋਲੀਆਂ ਚਲਾਈਆਂ, ਜਿਹਦੇ ਵਿੱਚ 3 ਬੱਚੇ ਸਾਡੇ ਜਿਹੜੇ ਆ ਉਹ ਗੰਭੀਰ ਜ਼ਖਮੀ ਹੈ ਔਰ ਇੱਕ ਦੀ ਮੌਤ ਹੋ ਗਈ ਹੈ। ਇੰਨੀ ਬਰਬਰਤਾ ਦੇ ਨਾਲ ਉੱਥੇ ਇੱਕ ਸਾਥੀ ਨੂੰ ਪੁਲਿਸ ਚੁੱਕ ਕੇ ਲੈ ਗਈ ਪੰਜਾਬ ਦੇ ਹੱਦ ਦੇ 300 ਮੀਟਰ ਅੰਦਰ ਆ ਕੇ, ਔਰ ਉਹਨੂੰ ਲਿਜਾ ਕੇ ਕੁੱਟ ਕੇ ਖੇਤਾਂ 'ਚ ਸੁੱਟ ਦਿੱਤਾ, ਉਹਦੀਆਂ ਲੱਤਾਂ ਤੋੜ ਕੇ ਬੋਰੀ 'ਚ ਪਾ ਕੇ ਉਹਨੂੰ ਕੁੱਟਿਆ ਗਿਆ। ਔਰ ਉਸ ਤੋਂ ਇਲਾਵਾ ਕੋਈ 25-30 ਟਰੈਕਟਰ ਜਿਹੜੇ ਹੈ ਉਹਨਾਂ ਦੇ ਟਾਇਰ ਪਾੜ ਤੇ ਭੰਨ ਤੋੜ ਕੀਤੀ, ਉਹ ਵੀ ਪੰਜਾਬ ਦੀ ਹੱਦ ਦੇ ਅੰਦਰ ਆ ਕੇ।
ਔਰ ਤੁਸੀਂ ਵੇਖੋ ਵੀ ਇਹ ਹਾਲਾਤ ਜਿਹੜੇ ਨੇ, ਬਜ਼ੁਰਗਾਂ ਨੂੰ ਵੀ ਕੁੱਟਿਆ ਗਿਆ, ਈਵਨ ਜਿਹੜੇ ਖਾਲਸਾ ਏਡ ਵਾਲੇ ਆ, ਕਿਉਂਕਿ ਮੈਡੀਕਲ ਜਿਹੜੀ ਸਹੂਲਤਾਂ ਆ, ਇਹਨਾਂ ਤੇ ਕਦੇ ਅਟੈਕ ਨਹੀਂ ਹੁੰਦਾ। ਇਹ ਮਤਲਬ ਕਹਿ ਦਿਓ ਵੀ ਇਹ ਜਿਹੜਾ ਇੱਥੇ ਦਾ ਨਾਗਰਿਕ ਹੈ, ਉਹਦੀ ਸਿਹਤ ਸਹੂਲਤ ਦਾ ਖਿਆਲ ਰੱਖਣਾ ਉਹ ਸਰਕਾਰ ਦਾ ਕੰਮ ਹੁੰਦਾ ਹੈ।
ਜਦੋਂ ਇੰਨਾ ਕੁਝ ਹੋ ਰਿਹਾ ਜੀ, ਕਿ ਸਰਕਾਰ ਨਾਲ ਗੱਲਬਾਤ ਵੀ ਚੱਲ ਰਹੀ ਹੈ?
ਪਰ
ਸਰਕਾਰ ਨਾਲ ਅੱਜ ਸ਼ਾਮ ਤੱਕ, ਹੁਣ ਤੱਕ ਕੋਈ ਗੱਲਬਾਤ ਦਾ ਸੱਦਾ ਆਇਆ ਹੋਵੇ ਅਗਲੀ ਰਾਊਂਡ ਦੇ ਗੱਲਬਾਤ ਦਾ?
ਨਹੀਂ, ਕੋਈ ਸੱਦਾ ਨਹੀਂ ਆਇਆ, ਕਿਉਂਕਿ ਜਦੋਂ ਸਵੇਰੇ ਕੋਈ ਆਫੀਸਰ ਸਾਹਿਬਾਨ ਪੰਜਾਬ ਸਰਕਾਰ ਦੇ ਆਏ ਸਨ, ਉਹਨਾਂ ਆਫੀਸਰ ਨੇ ਕੋਸ਼ਿਸ਼ ਕੀਤੀ ਕਿ ਅਸੀਂ ਮੀਟਿੰਗ ਤੁਹਾਡੀ ਕਰਾਣੇ ਆ, ਪਰ ਉਹ ਜਿਹੜੀ ਗੱਲ ਅਸੀਂ ਸਾਡੇ ਆਗੂਆਂ ਨੇ ਕਹੀ ਸੀ, ਉਹ ਤੋਂ ਪਿੱਛੇ ਹਟ ਗਏ ਔਰ ਪਿੱਛੇ ਹਟਣ ਕਾਰਨ ਜਿਹੜੀ ਉਹ ਗੱਲ ਸੀਗੀ ਉਹ ਟੁੱਟ ਗਈ, ਫਿਰ ਕੋਈ ਗੱਲ ਹੋ ਨਹੀਂ ਸਕੀ।
ਅੱਜ ਪੀਸੀ ਹੋਈ ਆ ਜੀ, ਅੱਗੇ ਮੋਰਚੇ ਨੇ ਹੁਣ ਕੀ ਫੈਸਲਾ ਲਿਆ? ਕੀ ਅੱਗੇ ਦਿੱਲੀ ਵਧਿਆ ਜਾਵੇਗਾ, ਇੱਥੇ ਰੁਕਿਆ ਜਾਵੇਗਾ?
ਨਹੀਂ, ਹਾਲੇ 2 ਦਿਨ ਵਾਸਤੇ ਇਹ ਫੈਸਲਾ ਲਿਆ ਕਿ 2 ਦਿਨ ਵਾਸਤੇ, ਕਿਉਂਕਿ ਸਾਡੇ ਕੁਝ ਸਾਥੀ ਮਿਸ ਵੀ ਹੋਏ ਆ ਉਤੋਂ, ਖਨੌਰੀ ਬਾਰਡਰ ਤੋਂ 6 ਬੱਚੇ ਜਿਹੜੇ ਆ ਉਹ ਮਿਸ ਆ, ਸਾਨੂੰ ਸ਼ੱਕ ਆ ਪੁਲਿਸ ਚੁੱਕ ਕੇ ਲੈ ਗਈ, ਕਿਉਂਕਿ 300 ਮੀਟਰ ਅੰਦਰ ਪੁਲਿਸ ਆ ਵੜੀ, ਟਰੈਕਟਰ ਤੋੜੇ ਤੇ ਉਹ ਮਤਲਬ ਜਿਹੜੇ ਬੱਚੇ ਆ ਜੀ ਉਹਨਾਂ ਦਾ ਪਤਾ ਕਰਨਾ, ਜਿਹੜੇ ਡੈਥ ਹੋਈ ਹੈ, ਜਿਹੜੇ ਸੀਰੀਅਸ ਨੇ ਬੱਚੇ, ਉਹਨਾਂ ਦਾ ਵੀ ਸਾਰਾ ਕਰਕੇ ਫਿਰ ਪਾਲਿਸੀ ਤੈਅ ਕਰਾਂਗੇ। ਸੋ ਪਾਲਿਸੀ ਤੈਅ ਕਰਨ ਵਾਸਤੇ ਇਸ ਕਰਕੇ 2 ਦਿਨ ਦਾ ਸਮਾਂ ਉਹ ਰੱਖਿਆ ਗਿਆ ਵੀ 2 ਦਿਨ ਦੇ ਵਿੱਚ ਹੱਲੇ ਜਿਹੜਾ ਬਿਲਕੁਲ ਇੱਥੇ ਸਟੇ ਕੀਤਾ ਜਾਏਗਾ, ਉਹ ਤੋਂ ਅਗਲਾ ਫੈਸਲਾ ਫਿਰ ਅੱਗੇ ਲਿਆ ਜਾਏਗਾ।
ਰਾਏ ਸਾਹਿਬ, ਇੱਥੇ ਸਟੇ ਪੱਕਾ ਕਰਨ ਦਾ ਕਿਉਂ ਨਹੀਂ ਫੈਸਲਾ ਲਿਆ ਜਾ ਰਿਹਾ? ਉਹ ਵੀ ਦਿੱਲੀ ਜਾਣ ਦੀ ਜਿਹੜੀ ਇਹ ਜਿੱਦ ਪਕਾਉਣੀ ਆ ਜਾਂ ਉੱਥੇ ਜਾ ਕੇ ਵੱਧ ਪ੍ਰੈਸ਼ਰ ਬਣੂ ਸਰਕਾਰ ਤੇ, ਸੋਚ ਕੀ ਰਿਹਾ ਮੋਰਚਾ ਕਿ ਸ਼ੰਭੂ ਬੈਠਿਆ ਜਾਵੇ ਜਾਂ ਅੱਗੇ ਨਾ ਵਧਿਆ ਜਾਵੇ?
ਦੇਖੋ, ਇਹ ਮੋਰਚੇ ਦੀ ਅਲੱਗ-ਅਲੱਗ ਰਣਨੀਤੀ ਹੁੰਦੀ ਹੈ ਔਰ ਸਮੇਂ-ਸਮੇਂ ਦੀ ਹੁੰਦੀ ਹੈ। ਸੋ ਆਉਣ ਵਾਲੇ ਸਮੇਂ 'ਚ ਰਣਨੀਤੀ ਤੈਅ ਹੋਏਗੀ, ਉਹ ਵੇਖਾਂਗੇ ਕਿਸ ਤਰ੍ਹਾਂ ਹੁੰਦੀ ਹੈ। ਸੋ ਇਹ ਮੋਰਚੇ ਦੀ ਦਿਸ਼ਾ ਹੋਇਆ ਕਰਦੀ ਹੈ, ਇਹ ਮੋਰਚੇ ਦੀ ਦਿਸ਼ਾ ਦਿੱਲੀ ਵੱਲ ਹੈ ਹਾਲੇ ਤੇ ਹਜੇ ਦਿੱਲੀ ਵੱਲ ਹੀ ਹੈ।
ਰਾਏ ਸਾਹਿਬ, ਤੁਹਾਨੂੰ ਯਾਦ ਹੋਊਗਾ ਕਿ ਆਪਾਂ 2022 ਦੇ ਵਿੱਚ ਅਗਸਤ ਦੇ ਵਿੱਚ ਆਪਾਂ ਇੱਕ ਗੱਲਬਾਤ ਕਰੀ ਸੀਗੀ, ਉਹਦੇ ਵਿੱਚ ਤੁਸੀਂ jagjit singh dallewal ਹੋਰਾਂ ਤੇ ਕਾਫੀ ਗੰਭੀਰ ਦੋਸ਼ ਲਗਾਏ ਸੀਗੇ ਕਿ jagjit singh dallewal ਦਾ ਸੰਬੰਧ ਸਿੱਧਾ ਸਿੱਧਾ RSS ਨਾਲ ਆ। ਇਹ ਤੁਹਾਡੀ ਸਟੇਟਮੈਂਟ ਸੀ। ਅੱਜ ਵੀ ਉਹ ਸਟੇਟਮੈਂਟ ਤੇ ਫਰਮ ਹੋ, ਉਹਨਾਂ ਦਾ ਸਾਥ ਹੈਗਾ ਜਾਂ ਤੁਹਾਡੇ ਉਹਨਾਂ ਨਾਲ ਵਿਚਾਰ ਮਿਲ ਗਏ, ਹਜੇ ਵੀ ਵਖਰੇਵੇਂ ਹੈਗੇ ਨੇ?
ਦੇਖੋ, ਸਿੱਧਾ ਕਦੇ ਮੈਂ ਕਦੇ ਵੀ ਨਹੀਂ ਕਿਹਾ, ਇਹ ਜ਼ਰੂਰ ਗੱਲ ਆਖੀ ਸੀ ਵੀ ਜਿਹੜਾ ਇੱਕ ਫਾਰਮ ਉਹ ਵੱਖਰੀ ਆ ਸਾਡੇ ਨਾਲੋਂ, ਸਾਡੀ ਫਾਰਮ ਪੰਧੇਰ ਸਾਹਿਬ ਵਾਲੀ ਹੈ। ਇਸ ਕਰਕੇ ਜਿਹੜੀ ਫਾਰਮਾਂ ਦੇ ਸਮਝੌਤੇ ਹੋਏ ਆ ਉਹਦੇ ਨਾਲ ਹੀ ਹੁਣ ਚੱਲਿਆ ਜਾਏਗਾ। ਸੋ ਇਸ ਕਰਕੇ ਉਹਨਾਂ ਦੀ ਫਾਰਮ ਦੇ ਵਿੱਚ ਨਹੀਂ ਹੈਗੇ ਸਾਡੀ ਜਥੇਬੰਦੀ, ਸਾਡੀ ਜਥੇਬੰਦੀ ਹੈਗੀ ਆ ਕਿਸਾਨ ਮਜ਼ਦੂਰ ਮੋਰਚੇ ਦੇ ਵਿੱਚ ਜੀ।
ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਕੀ ਦਿੱਲੀ ਵੱਲ ਨੂੰ ਫੇਰ ਚਾਲੇ ਪਾਉਂਗੇ, ਕਿੱਦਾਂ ਦੀ ਤਿਆਰੀ? ਕਿਉਂਕਿ ਨੌਜਵਾਨਾਂ 'ਚ ਨਾ ਇੱਕ ਰਿਜ਼ੈਂਟਮੈਂਟ ਪਾਈ ਜਾ ਰਹੀ ਹੈ ਕਿ ਤੁਸੀਂ ਇੱਕ ਵਾਰੀ ਤਾਂ ਕਹਿਤਾ ਵੀ ਦਿੱਲੀ ਜਾਵਾਂਗੇ, ਹੁਣ ਤੁਸੀਂ ਜਾ ਨਹੀਂ ਰਹੇ।
ਤੁਸੀਂ ਵੇਖੋ, ਅੱਜ ਸਾਡੇ ਇੱਕ ਬੱਚੇ ਉਹਦੇ ਗੋਲੀ ਵੱਜ ਗਈ, ਉਹਦੀ ਡੈਥ ਹੋ ਗਈ। 3 ਬੱਚੇ ਸਾਡੇ ਸੀਰੀਅਸ ਨੇ, ਆਪਣੇ ਅਸੀਂ ਮਾਵਾਂ ਦੇ ਪੁੱਤ ਮਰਾਉਣੇ ਵੀ ਨਹੀਂ। ਇਸ ਕਰਕੇ ਨੌਜਵਾਨੀ ਦੀ ਖੂਨ ਚ ਰਵਾਨਗੀ ਹੁੰਦੀ ਆ, ਸਾਨੂੰ ਫੇਸ ਵੀ ਕਰਨਾ ਪਿਆ, ਪਰ ਅਸੀਂ ਇਸ ਗੱਲ ਨੂੰ ਸੋਚਦੇ ਹਾਂ ਕਿ ਨੁਕਸਾਨ ਕੀਤੇ ਬਿਨਾਂ ਅਸੀਂ ਇਹ ਚੋਂ ਪ੍ਰਾਪਤੀ ਕਰਨੀ ਹੈ। ਹੁਣ ਸਾਡਾ ਨੁਕਸਾਨ ਹੋਇਆ ਖਨੌਰੀ ਬਾਰਡਰ ਤੇ, ਜੇ ਕੰਟਰੋਲ 'ਚ ਨਹੀਂ ਰਿਹਾ ਤੇ ਉਹ ਸਾਡਾ ਨੁਕਸਾਨ ਹੋਇਆ ਨਾ। ਸਾਡਾ ਬੱਚਾ ਇੱਕ ਜਿਹੜਾ ਉਹ ਮਾਂ ਦਾ ਪੁੱਤ ਚਲਾ ਗਿਆ ਜਹਾਨੋਂ, ਉਹ ਕੌਣ ਦੇਊਗਾ? ਔਰ ਇੱਕ ਬੱਚੇ ਨੂੰ ਮਤਲਬ ਚੁੱਕ ਕੇ ਲਿਜਾ ਕੇ ਉਹਦੀਆਂ ਲੱਤਾਂ ਤੋੜਤੀਆਂ ਔਰ 6 ਬੱਚੇ ਮਿਸ ਨੇ ਇਸ ਵੇਲੇ, ਉਹਨਾਂ ਨੂੰ ਪਤਾ ਨਹੀਂ ਪੁਲਿਸ ਕੀ ਕਰ ਰਹੀ ਹੋਏਗੀ। ਸੋ ਉਹਨਾਂ ਦੇ ਕੋਲ ਹਥਿਆਰ ਨੇ ਪੁਲਿਸ ਦੇ ਕੋਲ, ਉਹ ਸਿੱਧੀਆਂ ਗੋਲੀਆਂ ਮਾਰਨ ਤੇ ਆ ਗਈ ਸਰਕਾਰ। ਤੇ ਜਦੋਂ ਸਿੱਧੀਆਂ ਗੋਲੀਆਂ ਮਾਰਨ ਤੇ ਆ ਗਈ ਤੇ ਫਿਰ ਸਾਨੂੰ ਵਿਚਾਰਨਾ ਪਏਗਾ ਵੀ ਆਪਾਂ ਅੱਗੇ ਵੱਧ ਕੇ ਆਪਣੇ ਬੱਚੇ ਮਰਾਉਣੇ ਨੇ ਜਾਂ ਇਹਦੀ ਕੋਈ ਰਣਨੀਤੀ ਹੋਰ ਤਿਆਰ ਕਰਨੀ।
ਜੀ, ਬਹੁਤ ਬਹੁਤ ਧੰਨਵਾਦ। ਇਹ ਸਨ manjit singh rai, ਜਿਨ੍ਹਾਂ ਨਾਲ ਆਪਾਂ ਗੱਲਬਾਤ ਕੀਤੀ ਹੈ ਕਿ ਫਿਲਹਾਲ ਦੇ ਲਈ ਦਿੱਲੀ ਚਲੋ ਦਾ ਪ੍ਰੋਗਰਾਮ 2 ਦਿਨਾਂ ਲਈ ਸਟੇ ਤੇ ਆ, ਇਸ ਤੋਂ ਬਾਅਦ ਜਿਹੜੇ ਅਗਲੇ ਫੈਸਲੇ ਉਹ ਲਏ ਜਾਣਗੇ।